ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭੈਣੇ, ਠੀਕ ਹੋ? ਚੜ੍ਹਦੀ ਕਲਾ ਜੀ।
ਲਿਆਓ ਲਿਆਓ ਇੱਥੇ ਲਿਆਓ।
ਨਹੀਂ ਨਹੀਂ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਭੈਣੇ। ਵਾਹਿਗੁਰੂ ਜੀ ਵਾਹਿਗੁਰੂ ਜੀ। ਇਹ ਸਾਡੇ ਸੁਖਵਿੰਦਰ ਭੈਣ ਹੈ। ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਵਾਹਿਗੁਰੂ।
ਅੱਛਾ।
ਹੋਰ ਠੀਕ ਹੈ ਭੈਣੇ, ਚੜ੍ਹਦੀ ਕਲਾ?
ਹਾਂਜੀ, ਠੀਕ ਹੈ, ਠੀਕ ਹੈ।
ਚਲੋ ਸ਼ੁਕਰ ਹੈ ਜੀ। ਵਾਹਿਗੁਰੂ ਜੀ। ਇਹ ਸਾਡੀ ਭੈਣ ਦਾ ਕਿਚਨ।
ਨਹੀਂ ਭਾਈ, ਇਹ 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 ਦੀ ਗ੍ਰੈਜੂਏਸ਼ਨ ਹੋਈ ਹੈ।
ਵਾਹਿਗੁਰੂ ਜੀ ਵਾਹਿਗੁਰੂ ਜੀ। ਠੀਕ ਹੈ, ਵੈਰੀ ਗੁੱਡ ਭੈਣੇ, ਠੀਕ ਹੈ। ਇਹ ਭੈਣ ਹੁਣਾਂ ਨੇ ਬਣਾਇਆ ਸਾਗ। ਕੈਨੇਡਾ ਦੇ ਵਿੱਚ ਸਾਗ ਮਿਲ ਰਿਹਾ, ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ। ਸੋ ਆ ਭੈਣ ਹੁਣਾਂ ਨੇ ਸਾਗ ਬਣਾ ਲਿਆ। ਸੋ ਆ ਭੈਣ ਹੁਣਾਂ ਨੇ ਰੋਟੀ ਬਣਾਈ ਹੈ, ਮੱਕੀ ਦੀ ਰੋਟੀ।
ਆ
ਦਿਲਰਾਜ ਸਿੰਘ। ਧੰਨ ਗੁਰੂ ਰਾਮਦਾਸ।
ਆਹ ਲੈ ਲਓ, ਕੜਾਹ ਪ੍ਰਸ਼ਾਦ ਬਣਾਇਆ।
ਚਲੋ ਬਈ ਚੱਲ,
ਵਾਹਿਗੁਰੂ ਜੀ।
ਪੂਰੀ ਤਿਆਰੀ ਕੀਤੀ ਹੈ ਤੁਸੀਂ।
ਖੋਲੇ ਭੈਣੇ, ਖੋਲੇ ਆ ਕੀ ਕੀ ਹੈਗਾ?
ਆਪ ਹੀ ਕਹਿੰਦੇ ਹਾਂ।
ਧੰਨ ਗੁਰੂ ਰਾਮਦਾਸ। ਵਾਹਿਗੁਰੂ ਵਾਹਿਗੁਰੂ। ਠੀਕ ਹੈ।
ਥੋੜਾ ਜਿਹਾ ਮੈਂ ਕਿਹਾ ਚਲੋ ਥੋੜਾ ਜਿਹਾ ਕੜਾਹ ਬਣਾ ਲੈਂਦੇ ਹਾਂ, ਜੋ ਤੁਸੀਂ ਆਓਗੇ ਤਾਂ ਪ੍ਰਸ਼ਾਦ ਬਣ ਜਾਣਾ ਹੈ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਬਸ ਧੰਨ ਗੁਰੂ ਰਾਮਦਾਸ,
ਥੋੜਾ ਜਿਹਾ ਆਪਾਂ ਬਣਾਇਆ ਥੋੜਾ ਜਿਹਾ ਬਣਾਇਆ
ਲੈ
ਧੰਨ ਗੁਰੂ ਰਾਮਦਾਸ। ਇਹ ਕੀ ਬਣੇ?
ਖੀਰ।
ਵਾਹਿਗੁਰੂ ਵਾਹਿਗੁਰੂ
ਖੀਰ ਵਿੱਚ ਆਪਾਂ ਪਾਈ ਨੀ, ਸ਼ੂਗਰ ਨਹੀਂ ਪਾਈ ਤਾਂ ਹੋਈ ਆ। ਥੋੜੀ ਜਿਹੀ ਮੈਂ ਮੱਖਣੀ ਕੱਢੀ ਸੀ, ਮੈਂ ਕਿਹਾ ਸ਼ਾਇਦ ਸਵਾਦ।
ਵਾਹਿਗੁਰੂ ਵਾਹਿਗੁਰੂ। ਇਹਨਾਂ ਦਾ ਕੋਈ ਸਕੇ ਭਰਾ ਦਾ ਨਹੀਂ ਕਰਦਾ ਭੈਣੇ, ਜਿੰਨਾ ਤੂੰ ਗੁਰੂ ਰਾਮਦਾਸ ਦੇ ਸੇਵਕ ਦਾ ਕਰੀ ਜਾਨੀ ਹੈ। ਲਿਓ ਭਾਈ ਛਕੋ, ਪਾ ਲਓ। ਹੈਂ।
ਬਹੁਤ ਬਹੁਤ ਚਲੋ।
ਧੰਨ ਗੁਰੂ ਰਾਮਦਾਸ। ਹਾਂਜੀ ਹਾਂਜੀ। ਧੰਨ ਗੁਰੂ ਰਾਮਦਾਸ। ਸੋ ਆਹ ਸਾਗ ਵੈਂਕੂਵਰ ਕੈਨੇਡਾ ਦੇ ਵਿੱਚ ਭੈਣ ਦੇ ਹੱਥੋਂ ਸੁਖਵਿੰਦਰ ਕੌਰ ਭੈਣ ਨੇ ਬਣਾਇਆ ਸੀ, ਨਾਲ ਮੱਕੀ ਦੀ ਰੋਟੀ।
ਮੱਕੀ ਰੋਟੀ।
ਜਿਹਦਾ ਗੁਰੂ ਬੜਾ ਬੇਅੰਤ ਹੁੰਦਾ ਨਾ, ਉਹਦੇ ਸਾਰੇ ਰਸਤੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਆਪ ਸਹਾਈ ਹੁੰਦੇ ਆ। ਸੋ ਵੈਂਕੂਵਰ ਦੇ ਵਿੱਚ ਸਾਗ ਮਿਲਣਾ ਬਹੁਤ ਵੱਡੀ ਗੱਲ ਹੈ। ਸਾਡਾ ਗੁਰੂ ਬੜਾ ਬੇਅੰਤ ਹੈ। ਧੰਨ ਗੁਰੂ ਰਾਮਦਾਸ। ਚਲੋ ਠੀਕ ਹੈ, ਤੁਸੀਂ ਹੁਣ ਆਏ ਹੋ ਸਾਰੇ ਜਾਣੇ ਅੰਮ੍ਰਿਤਸਰ, ਠੀਕ ਹੈ ਨਾ? ਚਲੋ ਠੀਕ ਹੈ ਭੈਣੇ। ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਮੈਂ ਕਰਦਾ ਨਾਲ।
ਚੰਗੇ ਭੈਣੇ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।